ਹੋਈ ਤੇ ਫਿਰ ਸਾਹ ਛੱਡ ਦਿੱਤੇ, ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਉਸ ਕਿਸਾਨ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਦੱਸ ਦਈਏ ਕਿ ਸੱਤਰ ਸਾਲਾਂ ਦੇ ਕਿਸਾਨ ਗਿਆਨ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਪਰਿਵਾਰਿਕ ਮੈਂਬਰ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆਏ। ਉੱਥੇ ਹੀ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ, ਜਿਨ੍ਹਾਂ ਦੇ ਵੱਲੋਂ ਸਤਨਾਮ ਵਾਹਿਗੁਰੂ ਦਾ ਜਾਪ ਤੱਕ ਵੀ ਕੀਤਾ ਗਿਆ। ਤਾਂ ਗੁਰਦਾਸਪੁਰ ਦੇ ਪਿੰਡ ਚਾਚੋਕੇ ਦੇ ਰਹਿਣ ਵਾਲੇ ਗਿਆਨ ਸਿੰਘ ਕਿਸਾਨੀ ਮੋਰਚੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਗਏ ਸੀ, ਜਿੱਥੇ ਉਹਨਾਂ ਦੀ ਤਬੀਅਤ ਖਰਾਬ ਹੋ ਗਈ। ਪਰਿਵਾਰਿਕ ਮੈਂਬਰਾਂ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਿਕ ਕਿਸਾਨ ਗਿਆਨ ਸਿੰਘ ਦੀ ਤਬੀਅਤ ਅਥਰੂ ਗੈਸ ਦੇ ਧੂਏ ਕਾਰਨ ਖਰਾਬ ਹੋਈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਪਰ ਉੱਥੇ ਉਹਨਾਂ ਨੇ ਦਮ ਤੋੜ ਦਿੱਤਾ। ਬੀਤੀ ਰਾਤ ਵੀ ਜਦੋਂ ਸ਼ੰਭੂ ਬਾਰਡਰ ਤੇ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ ਸੀ ਤਾਂ ਫੁੱਲਾਂ ਦੀ ਵਰਖਾ ਕੀਤੀ ਗਈ, ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਗਿਆ। ਉਸੇ ਤਰੀਕੇ ਦੇ ਨਾਲ ਅੱਜ ਜਦੋਂ ਮ੍ਰਿਤਕ ਦੇਹ ਜੱਦੀ ਪਿੰਡ ਪਹੁੰਚਦੀ ਹੈ ਤਾਂ ਉੱਥੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਵਿਦਾਇਗੀ ਦਿੱਤੀ ਗਈ। ਪਰਿਵਾਰਿਕ ਮੈਂਬਰ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆਏ। ਤਾਂ ਦੱਸ ਦਈਏ ਕਿ ਤਬੀਅਤ ਖਰਾਬ ਹੋਣ ਦੇ ਚਲਦਿਆਂ ਕਿਸਾਨ ਗਿਆਨ ਸਿੰਘ ਦੀ ਮੌਤ ਹੋ ਗਈ ਸੀ ਔਰ ਉਸ ਤੋਂ ਬਾਅਦ ਅੱਜ ਜੱਦੀ ਪਿੰਡ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ, ਸਤਨਾਮ ਵਾਹਿਗੁਰੂ ਦਾ ਜਾਪ ਵੀ ਕੀਤਾ ਗਿਆ। ਇੱਕ ਵਾਰ ਤੁਹਾਨੂੰ ਇਹ ਤਸਵੀਰਾਂ ਦਿਖਾ ਦਿੰਨੇ ਆ।
ਵਿਦਿਆ ਕਰਨੀ, ਰੋਣਾ ਨਹੀਂ। ਧੀਏ ਨਾ ਰੋ। ਏਦਾਂ ਨਹੀਂ ਕਰਨਾ, ਰੋਣਾ ਨਹੀਂ, ਬਸ ਬਸ ਬਸ, ਵਾਹਿਗੁਰੂ ਕਹਿਣਾ। ਕਿਤੋਂ ਕਿਤੋਂ ਸੰਗਤ ਆਈ, ਉਹਨਾਂ ਨੂੰ ਤੋਰਨਾ ਵਾਸਤੇ ਵਿਦਿਆ ਕਰਨੀ, ਰੋਣਾ ਨਹੀਂ।
ਬੋਲੇ ਸੋ ਨਿਹਾਲ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਧੀਏ ਨਾ ਰੋ। ਏਦਾਂ ਨਹੀਂ ਕਰਨਾ, ਰੋਣਾ ਨਹੀਂ, ਬਸ ਬਸ ਬਸ, ਵਾਹਿਗੁਰੂ ਕਹਿਣਾ। ਕਿੱਥੋਂ ਕਿੱਥੋਂ ਸੰਗਤ ਆਈ ਹੋਣੀ ਤੋੜਨ ਵਾਸਤੇ ਵਿਦਿਆ ਕਰਨੀ, ਰੋਣਾ।
ਕਿਸਾਨ ਦੀ ਤਬ
ਅੱਜ ਇਹੋ ਹੀ ਕਹਿਣਾ ਚਾਹੁੰਦੇ ਆ, ਇੱਕ ਤੇ ਇਹਨਾਂ ਦੇ ਦੁੱਖ 'ਚ ਸ਼ਾਮਲ ਹੋਣਾ ਹੈ, ਦੂਜਾ ਇਹਨਾਂ ਤੇ ਸਾਨੂੰ ਮਾਣ ਆ ਕਿ ਇਹਨਾਂ ਨੇ ਪਹਿਲੇ ਅੰਦੋਲਨ 'ਚ ਵੀ ਬੜਾ ਇਹਨਾਂ ਨੇ ਸਾਥ ਦਿੱਤਾ, ਪਹਿਲੇ ਦਿਨ ਜਾ ਕੇ ਉੱਥੇ ਹੀ ਰਹੇ ਆ ਤੇ ਇਹਦੇ ਵਿੱਚ ਵੀ ਇਹਨਾਂ ਦਾ ਵੀ ਸਾਥ ਆ, ਜਥੇਬੰਦੀ ਦਾ ਵੀ ਬਹੁਤ ਵੱਡਾ ਉਪਰਾਲਾ। ਤੇ ਅੱਜ ਬਹੁਤੀ ਗੱਲ ਕਰਨ ਨੂੰ ਤੇ ਦਿਲ ਨਹੀਂ ਕਰਦਾ, ਪਰ ਇਹਨਾਂ ਨੂੰ ਇਹ ਦੱਸਣਾ ਹੈ ਵੀ ਅਸੀਂ ਤੁਹਾਡੇ ਨਾਲ ਖੜੀ ਆ, ਸਾਡੀ ਜਥੇਬੰਦੀ ਵੀ ਖੜੀ ਆ। ਅਸੀਂ ਭਾਰਤ ਬੰਦ ਕੀਤਾ ਕੱਲ੍ਹ, ਉਹਦੇ ਵਿੱਚ ਸ਼ਰਧਾਂਜਲੀਆਂ ਵੀ ਦਿੱਤੀਆਂ ਇਹਨਾਂ ਨੂੰ, ਕਿਉਂਕਿ ਪਤਾ ਲੱਗ ਗਿਆ ਸੀ ਮੇਰੀ ਰਵਿੰਦਰ ਸਿੰਘ ਹੁਣਾਂ ਨਾਲ ਗੱਲ ਹੁੰਦੀ ਰਹੀ ਆ ਤੇ ਉਹਨਾਂ ਤੇ ਵੀ ਸਾਰਿਆਂ ਤੇ ਮਾਣ ਆ, ਰਵਿੰਦਰ ਸਿੰਘ ਹੁਣਾਂ ਦਾ ਵੀ ਗਿੱਟਾ ਟੁੱਟਾ ਵਾ, ਸਾਰਿਆਂ ਤੇ ਸਾਨੂੰ ਮਾਣ ਆ ਤੇ ਅਸੀਂ ਇਹਨਾਂ ਦੇ ਨਾਲ ਆ। ਜਦੋਂ ਕਹਿਣਗੇ, ਜਿੱਥੇ ਕਹਿਣਗੇ, ਉੱਥੇ ਅਸੀਂ ਪਹੁੰਚਾਂਗੇ। ਬਹੁਤੀ ਗੱਲ ਕਰਨ ਨੂੰ ਅੱਜ ਕੋਈ ਮਨ ਨਹੀਂ।
ਬਿਲਕੁਲ ਜੀ, ਰੈਗੂਲਰਲੀ ਪਿਛਲੇ ਅੰਦੋਲਨ ਦੇ ਵਿੱਚ ਵੀ ਸਰਦਾਰ ਗਿਆਨ ਸਿੰਘ ਜੀ ਸਾਡੇ ਨਾਲ ਤੇਰਾਂ ਮਹੀਨੇ ਦਿੱਲੀ ਦੀ ਧਰਤੀ ਤੇ ਬੈਠੇ ਰਹੇ। ਉਸ ਤੋਂ ਪਹਿਲਾਂ ਵੀ ਸਮੇਂ-ਸਮੇਂ ਤੇ ਲੋਕਲ ਪੱਧਰ ਤੇ, ਸਟੇਟ ਪੱਧਰ ਤੇ, ਸਾਡਾ ਸੂਬੇ ਤੇ ਜਿੱਥੇ-ਜਿੱਥੇ ਵੀ ਅੰਦੋਲਨ ਰਿਹਾ, ਗਿਆਨ ਸਿੰਘ ਜੀ ਸਾਡੇ ਨਾਲ ਕੰਮ ਕਰਦੇ ਰਹੇ ਨੇ।